ਸਵਾਗਤ ਆ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਤੂੰਗਾਹੇੜੀ, ਜਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ ਪੈਂਦੀ ਆ। ਦੋਸਤੋ, ਇਸ ਘਰ ਚੋਂ ਦੂਜੀ ਵੀਡੀਓ ਬਣਾਉਣ ਲੱਗੇ ਆ ਅੱਜ। ਪਹਿਲਾਂ ਦੋ ਜਰਸੀ ਵਹਿੜਾਂ ਦੀ ਵੀਡੀਓ ਬਣਾਈ ਸੀ, ਉਹ ਬਾਈ ਕਹਿੰਦਾ ਘੰਟੇ ਬਾਅਦ ਹੀ ਸੇਲ ਹੋ ਗਿਆ ਸੀ। ਅੱਜ ਦੀ ਵੀਡੀਓ 'ਚ ਤਿੰਨ ਜਰਸੀ ਵਹਿੜਾਂ ਬਾਈ ਕੋਲੇ ਵਿਕਾਊ ਆ, ਤਿੰਨੇ ਤਾਜ਼ੀਆਂ ਸੂਈਆਂ ਤੇ ਬਹੁਤ ਘੱਟ ਰੇਟ ਵਾਲੀਆਂ। ਤੇ ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜਾਣਗੀਆਂ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਜਿਹੜਾ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਇੱਕ ਨੰਬਰ ਵੈੜ ਦੀ ਗੱਲ ਕਰਦੇ ਆਂ। ਦੋਸਤੋ, ਦੂਜਾ ਸੂਆ ਵੈੜ ਸੂਈ ਆ, ਦੰਦੋਂ ਛੇ ਦੰਦ ਆ, ਚਾਰ ਤੋਂ ਪੰਜ ਦਿਨ ਦੀ ਦੋਸਤੋ ਸੂਈ ਆ। ਇਸ ਟਾਈਮ ਚੌਦਾਂ ਪੰਦਰਾਂ ਲੀਟਰ ਬੋਲਾ ਵੀਰ ਕਹਿੰਦਾ ਤਿਆਰ ਆ। ਬੱਚਾ ਮਗਰ ਵੱਛੀ ਦੋਸਤੋ, ਹਵਾਨੇ ਦੀ ਕੁਆਲਿਟੀ ਬਹੁਤ ਸੋਹਣੀ ਆ। ਚਾਰੇ ਥਣ ਫੁੱਲ ਗੈਪ ਤੇ ਤੇ ਕੱਲੇ ਕੱਲੇ ਨਿਖਰਵੇਂ ਲੱਗੇ ਹੋਏ ਆ। ਤੇ ਬਾਈ ਕਹਿੰਦਾ ਸੋਲਾਂ ਸਤਾਰਾਂ ਲੀਟਰ ਦੁੱਧ ਖੁੱਲਾ ਚਵਾ ਦੂਗੀ ਮੌਜ ਨਾਲ। ਬਾਕੀ ਦੋਸਤੋ, ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤਾਂ ਵੈੜ ਦੁੱਧ ਇੰਨਾ ਕੁ ਚਵਾਈ ਦੇਣਾ। ਤੇ ਬਾਕੀ ਦੋਸਤੋ, ਬਾਈ ਦੇ ਰੇਟ ਬਹੁਤ ਜਾਇਜ਼ ਹੁੰਦੇ ਪਸ਼ੂਆਂ ਦੇ ਆ, ਦੇ ਸਕਦੇ ਆ। ਹਵਾਨੇ ਦੀ ਕੁਆਲਿਟੀ ਬਹੁਤ ਸੋਹਣੀ ਆ, ਚਾਰੇ ਥਣਾਂ 'ਚ ਚਾਰੇ ਥਣ ਫੁੱਲ ਗੈਪ ਤੇ ਤੇ ਕੱਲੇ ਕੱਲੇ ਨਿਖਰਵੇਂ ਲੱਗੇ ਹੋਏ ਆ। ਮੁੱਠੀ ਵਾਲਾ ਦੋਸਤੋ ਥਣ ਲੱਗਿਆ ਹੋਇਆ ਵਾ, ਭੋਰਾ ਫੋੜ ਛਾਂਗਣੀ, ਹਵਾਨੇ ਦੀ ਕੁਆਲਿਟੀ ਪੂਰੀ ਟੌਪ ਦੀ ਤਿਆਰ ਕੀਤੀ ਹੋਈ ਆ ਵੈੜ ਨੇ। ਤੇ ਦੋਸਤੋ, ਬਾਈ ਨੇ ਵੈੜ ਦਾ ਪ੍ਰਾਈਸ ਰੱਖਿਆ ਹੋਇਆ ਵਾ ਚਾਲੀ ਹਜ਼ਾਰ ਰੁਪਈਆ, ਬਾਈ ਕਹਿੰਦਾ ਅਠੱਤੀ ਹਜ਼ਾਰ ਦੀ ਦੇ ਦਾਂਗੇ, ਉਹ 'ਚ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ। ਹਾਂਜੀ ਦੋਸਤੋ, ਦੋ ਨੰਬਰ ਵੈੜ ਦੀ ਗੱਲ ਕਰਦੇ ਆ। ਦੋਸਤੋ, ਦੂਜਾ ਸੂਆ ਸੂਈ ਆ ਵੈੜ, ਦੰਦੋਂ ਛੇ ਦੰਦ ਆ, ਦੋ ਦਿਨ ਦੋਸਤੋ ਸੂਈ ਨੂੰ ਟਾਈਮ ਹੋ ਗਿਆ। ਇਸ ਟਾਈਮ ਬਾਰਾਂ ਤੇਰਾਂ ਲੀਟਰ ਬੋਲਾ ਵੀਰ ਕਹਿੰਦਾ ਖੁੱਲਾ ਤਿਆਰ ਆ। ਬੱਚਾ ਮਗਰ ਦੋਸਤੋ ਵੱਛਾ, ਤੇ ਬਾਈ ਕਹਿੰਦਾ ਚੌਦਾਂ ਪੰਦਰਾਂ ਲੀਟਰ ਦੁੱਧ ਖੁੱਲਾ ਚਵਾ ਦੂਗੀ ਦੋਸਤੋ ਵੈੜ। ਬਾਕੀ ਦੋਸਤੋ, ਜੇ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤਾਂ ਵੈੜ ਦੁੱਧ ਚੰਗਾ ਚਵਾ ਜਾਣਾ ਦੋਸਤੋ। ਕਿਉਂਕਿ ਕੱਦ ਦੋਸਤੋ ਵੈੜ ਦਾ ਬਹੁਤ ਚੰਗਾ, ਵੱਡੇ ਕੱਦ ਦੀ ਦੋਸਤੋ ਵੈੜ ਆ, ਦੇ ਸਕਦੇ ਆ। ਫੁੱਲ ਹਾਈਟ ਆ ਦੋਸਤੋ ਵੈੜ ਦੀ, ਦੇ ਸਕਦੇ ਆ। ਬੋਦੀ ਵਾਲੀ ਵੈੜ ਆ ਦੋਸਤੋ, ਜਰਸੀ ਪੰਜਾਬ ਵਾਲੀ, ਥੋੜੀ ਜਿਹੀ ਲਿੱਸੇ ਪੁਣੇ 'ਚ ਆ। ਬਾਕੀ ਦੋਸਤੋ, ਹਵਾਨੇ ਦੀ ਕੁਆਲਿਟੀ ਬਹੁਤ ਸੋਹਣੀ ਤਿਆਰ ਕੀਤੀ ਹੋਈ ਆ। ਥਣ ਚਾਰੇ ਦੋਸਤੋ ਚਵਾਈਏ ਲੱਗੇ ਹੋਏ ਆ, ਮੁੱਠੀ ਵਾਲੇ ਥਣ ਲੱਗੇ ਹੋਏ ਆ, ਭੋਰਾ ਫੋਰ ਛਾਂਗਣੀ। ਇਹਦਾ ਮੁੱਲ ਬਾਈ ਨੇ ਰੱਖਿਆ ਹੋਇਆ ਵਾ ਅਠੱਤੀ ਹਜ਼ਾਰ ਰੁਪਈਆ, ਤੇ ਬਾਈ ਕਹਿੰਦਾ ਹਾਂ ਨਾ ਛੱਤੀ ਹਜ਼ਾਰ ਹੀ ਦੇ ਦਾਂਗੇ, ਉਹ 'ਚ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ। ਤਿੰਨ ਨੰਬਰ ਵੈੜ ਦੋਸਤੋ, ਦੋਸਤੋ ਜਰਸੀ ਸਾਹੀਵਾਲ ਦੀ ਕ੍ਰੋਸ, ਬਿਲਕੁਲ ਤਾਜ਼ੀ ਸੂਈ ਆ ਦੋਸਤੋ, ਚਾਰ ਦੰਦ ਵੈੜ, ਦੋ ਦਿਨ ਦੀ ਸੂਈ ਆ, ਬੱਚਾ ਮਗਰ ਵੱਛਾ, ਚੌਦਾਂ ਪੰਦਰਾਂ ਲੀਟਰ ਬੋਲਾ ਵੀਰ ਕਹਿੰਦਾ ਖੁੱਲਾ ਤਿਆਰ ਆ। ਹਵਾਨਾ ਬਹੁਤ ਦੋਸਤੋ ਟੌਪ ਦਾ ਤਿਆਰ ਕੀਤਾ ਹੋਇਆ, ਜਰਸੀ ਤੇ ਸਾਹੀਵਾਲ ਦੋਸਤੋ ਕ੍ਰੋਸ ਆ, ਬੱਚਾ ਮਗਰ ਵੱਛਾ ਦੋਸਤੋ, ਹਵਾਨੇ ਦੀ ਕੁਆਲਿਟੀ ਬਹੁਤ ਟੌਪ ਦੀ ਆ। ਤੇ ਬਾਈ ਕਹਿੰਦਾ ਸੋਲਾਂ ਸਤਾਰਾਂ ਲੀਟਰ ਦੁੱਧ ਖੁੱਲਾ ਚਵਾਊਗੀ ਵੈੜ। ਤੇ ਬਾਕੀ ਦੋਸਤੋ, ਜੇ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਤਾਂ ਦੁੱਧ ਇੰਨਾ ਕੁ ਵੈੜ ਨੇ ਨਾਰਮਲ ਚਵਾ ਦੇਣਾ ਵਾ। ਦੇਖ ਸਕਦੇ ਆ ਦੋਸਤੋ, ਕੱਦ ਦੋਸਤੋ ਬਹੁਤ ਸੋਹਣਾ ਵੈੜ ਦਾ, ਤੇ ਦੁੱਧ ਦੋਸਤੋ ਚੰਗਾ ਚਵਾਊਗੀ ਵੈੜ। ਬਾਕੀ ਦੋਸਤੋ, ਥਣਾ ਸਾਈਜ਼ ਬਹੁਤ ਸੋਹਣਾ, ਚੈੱਕ ਕਰ ਸਕਦੇ ਆ।
ਮੁੱਠੀ ਵਾਲਾ ਦੋਸਤੋ ਥਣ ਲੱਗਿਆ ਹੋਇਆ, ਭੋਰਾ ਫੋਰ ਛਾਂਗਣੀ ਥਣਾਂ 'ਚ, ਫੁੱਲ ਗੈਪ ਤੇ ਕੱਲੇ ਕੱਲੇ ਨਿੱਖਰਵੇਂ ਸੋਹਣੇ ਥਣ ਲੱਗੇ ਹੋਏ ਚਾਰੇ, ਚੈੱਕ ਕਰ ਸਕਦੇ ਆ ਦੋਸਤੋ। ਪੂਰੀ ਸੋਹਣੀ ਹੈ ਵੈੜ ਬਾਈ ਦੀ ਇਹ ਵੀ, ਤਿੰਨ ਨੰਬਰ ਫੁੱਲ ਪੂਰੀ ਜਾਨ ਦੇ ਵਿੱਚ ਆ ਦੋਸਤੋ ਵੈੜ। ਦੋਸਤੋ, ਬਾਈ ਨੇ ਤਿੰਨ ਨੰਬਰ ਵੈੜ ਦਾ ਪ੍ਰਾਈਸ ਰੱਖਿਆ ਹੋਇਆ ਤਰਤਾਲੀ ਹਜ਼ਾਰ ਰੁਪਈਆ। ਹਾਂ ਨਾ ਬਾਈ ਕਹਿੰਦਾ ਚਾਲੀ ਹਜ਼ਾਰ ਹੀ ਦੇ ਦਾਂਗੇ, ਉਹ 'ਚ ਵੀ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਦੋਸਤੋ, ਬਾਈ ਦੇ ਰੇਟ ਬਹੁਤ ਜਾਇਜ਼ ਹੁੰਦੇ ਆ, ਤਿੰਨੇ ਗਾਵਾਂ ਦੇ ਬਾਈ ਨੇ ਰੇਟ ਬਹੁਤ ਜਾਇਜ਼ ਕੀਤੇ ਆ। ਜਿਹੜੇ ਵੀਰ ਨੂੰ ਪਸੰਦ ਆ ਜਾਣਗੀਆਂ, ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ। ਦੋਸਤੋ, ਅੱਜ ਦੀ ਵੀਡੀਓ 'ਚ ਇਹੀ ਬਾਈ ਦੇ ਤਿੰਨ ਨਗ ਵਿਕਾਊ ਸੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਵੀਡੀਓ ਮੇਰੀਆਂ ਸਾਰੀਆਂ ਰੂਟੀਨ 'ਚ ਦੇਖਣ ਲਈ ਮੈਂ ਸਾਰਿਆਂ ਭੈਣਾਂ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ।